ਹਾਂ ਭੈਣ ਜੀ ਤੁਹਾਡਾ?
ਹਾਂਜੀ, Surjit Kaur.
ਕਿਹੜਾ ਪਿੰਡ ਆ?
ਜੌਹਰ ਵਾਲਾ।
ਤੇ ਕੀ ਗੱਲ ਆ, ਕੀ ਹਾਲਾਤ ਬਣੇ ਪਏ ਨੇ ਘਰ ਦੇ?
ਹਾਂ, ਗਰੀਬੀ ਆ, ਪੈਲੀ ਬੰਨਾ ਨਹੀਂ ਹੈਗਾ। ਹਾਂ।
ਇੱਥੇ ਇਕੱਲੇ ਰਹਿੰਦੇ ਜੇ?
ਹਾਂਜੀ।
ਤੇ ਰੋਟੀ ਪਾਣੀ ਦਾ ਕਿਵੇਂ ਸਰਦਾ?
ਰੋਟੀ ਪਾਣੀ ਇਸ ਤਰ੍ਹਾਂ ਹੀ ਮਹਾਰਾਜ ਸਾਡੇ ਨਾਲ।
ਤੇ ਘਰ ਵਾਲਾ ਤੁਹਾਡਾ ਕੀ ਕੰਮ ਕਰਦਾ?
ਕੌਣ?
ਕੁਛ ਵੀ ਨਹੀਂ?
ਹਾਂਜੀ। ਗਾ ਹਾਂਜੀ, ਘਰ ਦੀਆਂ ਕੰਧਾਂ ਤੇ ਡਰ ਲੱਗਦਾ ਜਦੋਂ ਮੀਂਹ ਪੈਂਦਾ।
ਸ਼ਰਾਬ ਸ਼ਰੂਬ ਪੀ ਛੱਡਦਾ? ਆ ਤਾਂ ਅੰਦਰ ਤਾਂ ਤੁਹਾਡਾ ਸਾਰਾ ਹੀ ਖਰਾਬ ਹੋਇਆ ਪਿਆ ਹੈ।
ਹਾਂਜੀ।
ਤੇ ਰੋਟੀ ਪਾਣੀ ਫਿਰ ਕਿਸ ਤਰ੍ਹਾਂ ਲਿਆਉਂਦੇ ਖਾਂਦੇ?
ਹਾਂ, ਹਾਂਜੀ, ਇਸ ਤਰ੍ਹਾਂ ਹੀ ਫਿਰ ਮਹਾਰਾਜ ਆਂਦੇ ਹੁੰਦੇ, ਬਾਬਾ ਰਾਜ ਰਾਮ ਟਾਈਮ ਕੱਢਣ ਨਾਲ ਭੈਣ ਭਰਾ ਆਟਾ ਦਾਣਾ ਦੇ ਦਿੰਦਾ, ਗੁਜ਼ਾਰਾ ਕਰ ਲੈਂਦੇ।
ਹਾਂ। ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ?
ਇਸ ਤਰ੍ਹਾਂ ਹੀ ਸਾਰੀ ਉਮਰ ਇਸ ਤਰ੍ਹਾਂ ਹੀ ਨਿਕਲ ਗਈ ਭਾਜੀ। ਹਾਂ।
ਕੋਈ ਪਾਣੀ ਪੂਣੀ ਉਹ?
ਹਾਂ, ਰਾਤ ਨੂੰ ਟੈਨਸ਼ਨ ਬੜੀ ਰਹਿੰਦੀ, ਨੀਂਦ ਨਹੀਂ ਆਉਂਦੀ ਰਾਤ ਨੂੰ।
ਕੀ ਹੋਇਆ, ਕਾਹਤੋਂ ਟੈਨਸ਼ਨ?
ਇਸ ਤਰ੍ਹਾਂ ਹੀ ਆ ਕੇ ਫਿਰ ਆਖੀਦਾ ਘਰ ਗਰੀਬੀ ਆ ਤੇ।
ਤੇ ਪਾਣੀ ਪੂਣੀ ਹੈਗਾ ਘਰੇ ਕਿ ਨਹੀਂ, ਉਹ ਵੀ ਨਹੀਂ?
ਹੈਗਾ ਮਾੜਾ ਚੰਗਾ ਪਾਣੀ ਚੰਗਾ।
ਅੱਛਾ।
ਹਾਂਜੀ।
ਤੇ ਫਿਰ ਕੋਈ ਕੋਈ ਪਿੰਡ ਦਾ ਵੀ ਨਹੀਂ ਕੋਈ ਮਦਦ ਕਰਦਾ ਲਾਗੇ?
ਨਾ, ਇਸ ਤਰ੍ਹਾਂ ਹੀ ਆਂਦੇ ਹੁੰਦੇ ਬਥੇਰਾ ਹੈ ਤੇ ਪਰ ਨਹੀਂ।
ਹੂੰ। ਤੇ ਰੋਟੀ ਪਾਣੀ ਕਿੱਥੋਂ ਲਿਆਉਂਦੇ ਜੇ?
ਰੋਟੀ ਪਾਣੀ ਇਸ ਤਰ੍ਹਾਂ ਹੀ ਬਾਬੇ ਜੀ।
ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਜੇ ਲੋਕਾਂ ਤੋਂ?
ਮੰਗ ਇਹੋ ਆ ਕਿ ਸਾਡੇ ਕੋਠੇ ਗਾਰੇ ਦੀਆਂ ਕੰਧਾਂ ਆ ਤੇ ਬਾਲੇ ਆ ਤੇ ਸਾਨੂੰ ਡਰ ਲੱਗਦਾ ਤੇ ਲੈਂਟਰ ਪੈਣਾ ਚਾਹੀਦਾ ਸਾਡੇ ਕੋਠਿਆਂ 'ਤੇ।
ਅੱਛਾ। ਕੋਈ ਨੰਬਰ ਨੰਬਰ ਹੈਗਾ ਤੁਹਾਡਾ?
ਨੰਬਰ ਮੇਰਾ ਤਾਂ ਨਹੀਂ ਭਾਜੀ ਹੈਗਾ, ਕੁੜੀਆਂ ਦਾ ਨੰਬਰ।
ਠੀਕ।